ਰਾਹੁਲ ਕੁਮਾਰ ਨਾਮ ਜੀ ਭਾਜੀ ਮੇਰਾ।
ਹਾਂਜੀ, ਕੀ ਮੈਟਰ ਸਾਰਾ?
ਮੈਟਰ ਹੈ ਜੀ ਭਾਜੀ, ਮੈਨੂੰ 2 ਸਾਲ ਹੋ ਗਏ ਦੁਕਾਨ ਗੋਲਡਨ ਟੈਂਪਲ ਏਰੀਏ ਦੇ ਵਿੱਚ ਕਰਦੇ, ਠੀਕ ਹੈ ਜੀ। ਕੱਪੜੇ ਦਾ ਕੰਮ ਸੀਗਾ ਮੇਰਾ, ਠੀਕ ਹੈ ਭਾਜੀ। ਤੇ ਸਰ ਮੈਂ ਨਾ ਵੀ 2 ਕੁ ਮਹੀਨਿਆਂ ਤੋਂ ਨਾ ਕੋਰਟ ਕੇਸ ਚੱਲਦਾ ਪਿਆ ਸੀਗਾ, ਸਟੇ ਚੱਲਦਾ ਪਿਆ ਸੀਗਾ। ਤੇ ਮਾਲਕਾਂ ਨੇ ਪਰੇਸ਼ਾਨ ਕਰ ਕਰਕੇ ਨਾ 2-3 ਦਿਨ ਤੋਂ ਜ਼ਿਆਦਾ ਪਰੇਸ਼ਾਨ ਕਰਤਾ ਸੀਗਾ। ਤੇ ਅੱਜ ਮੈਂ ਵੈਸੇ ਕੋਰਟ ਗਿਆ ਸੀਗਾ, ਵਕੀਲ ਸਾਹਿਬ ਨਾਲ ਗੱਲ ਕਰਕੇ ਵਾਪਸ ਹੀ ਆਇਆ ਤੇ ਪਿੱਛੋਂ ਆਇਆ ਤੇ ਦੁਕਾਨ ਦੇ ਤਾਲੇ ਤੂਲੇ ਮਾਰ ਕੇ ਉਹ ਘਰ ਨੂੰ ਚਲ ਗਏ ਆਪਣੇ। ਠੀਕ ਹੈ ਸਰ, ਤੇ ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਦਿਓ।
ਤੁਸੀਂ ਇਹਦੇ ਬਾਰੇ ਪੁਲਿਸ ਨੂੰ ਕੰਪਲੇਂਟ ਕੀਤੀ ਕੋਈ?
ਪੁਲਿਸ ਨੂੰ ਕੰਪਲੇਂਟ ਕੀਤੀ, ਪੁਲਿਸ ਕਹਿੰਦੇ ਜੀ ਅਸੀਂ ਵੀ ਨਾ ਤਾਲੇ ਮਰਵਾਉਣ 'ਚ ਆ ਤੇ ਨਾ ਤਾਲੇ ਖੁਲਵਾਉਣ 'ਚ ਆ। ਤੇ ਮੈਨੂੰ ਇਹ ਚਾਹੀਦਾ ਵੀ ਮੈਨੂੰ ਤਾਲੇ ਖੁਲਵਾ ਕੇ ਦੇਣ, ਚਾਹੇ ਕੋਰਟ ਖੁਲਵਾ ਕੇ ਦੇਣ, ਚਾਹੇ ਕਿਤੋਂ ਵੀ ਖੁੱਲ੍ਹਣ, ਮੈਨੂੰ ਇਨਸਾਫ ਦਿਓ ਸਰ। ਤਾਲੇ ਸਰ ਜਿੰਮੀ ਅਗਰਵਾਲ ਤੇ ਮਨੀਸ਼ ਅਗਰਵਾਲ ਦੇ ਵੱਲੋਂ ਮਾਰੇ ਗਏ ਜੀ ਸਰ। ਇਹਨਾਂ ਨੇ ਇਹ ਉਹਨਾਂ ਦੀ ਮਾਤਾ 3 ਦਿਨਾਂ ਤੋਂ ਪਰੇਸ਼ਾਨ ਕਰਦੀ ਵੀ ਲੇਡੀਜ਼ ਭਾਈਆਂ ਇਹਨਾਂ ਨੇ ਦੁਕਾਨ ਤੇ, ਨਾ ਮੈਨੂੰ ਦੁਕਾਨ ਤੇ ਬਹਿਣ ਦੇਣ ਦੇ, ਨਾ ਕੁਛ, ਮੈਨੂੰ ਹਰਾਸਮੈਂਟ ਕਰਦੇ ਪਏ। ਕੱਲ੍ਹ ਨੂੰ ਮੈਨੂੰ ਕੁਛ ਹੁੰਦਾ ਹੈ, ਮੇਰੀ ਜਾਨ ਦੇ ਇਹੀ ਜ਼ਿੰਮੇਵਾਰ ਹੈਗੇ ਜੀ। ਮੇਰਾ ਛੋਟਾ ਜਿਹਾ ਬੱਚਾ ਸਰ, ਮੈਨੂੰ ਸਮਝ ਨਹੀਂ ਲੱਗਦੀ ਵੀ ਮੈਂ ਕਰਾਂ ਤੇ ਕਰਾਂ ਕੀ। 40 ਤੋਂ 50 ਲੱਖ ਰੁਪਏ ਦਾ ਮਾਲ ਅੰਦਰ ਪਿਆ, ਅੰਦਰ ਮੇਰਾ ਕੈਸ਼ 2 ਤੋਂ 2.5 ਲੱਖ ਰੁਪਇਆ ਪਿਆ ਵਾ ਵੀ ਜਿਹੜੀ ਮੈਂ ਪੇਮੈਂਟਾਂ ਦੇਣੀਆਂ ਲੋਕਾਂ ਨੂੰ, ਠੀਕ ਹੈ ਸਰ, ਉਹ ਵੀ ਅੰਦਰ ਪਿਆ, ਅੰਦਰ ਗੱਲੇ ਦੀਆਂ ਚਾਬੀਆਂ ਲੱਗੀਆਂ, ਪ੍ਰੂਫ ਹੈ, ਸਾਰਾ ਕੁਝ ਅੰਦਰ ਹੈ। ਮੈਨੂੰ ਨਹੀਂ ਸਮਝ ਲੱਗਦੀ ਵੀ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ। ਤੇ ਮੈਨੂੰ 3 ਦਿਨਾਂ ਤੋਂ ਇਹਨਾਂ ਨੇ ਪਰੇਸ਼ਾਨ ਕੀਤਾ। ਅੱਜ ਮੈਂ ਇਨਸਾਫ ਲੈਣ ਕੋਰਟ ਗਿਆ ਤੇ ਕੋਰਟ ਵਕੀਲ ਸਾਹਿਬ ਨਾਲ ਗੱਲ ਕੀਤੀ ਵੀ ਅੱਜ ਉਹਨਾਂ ਨੇ ਪੇਸ਼ ਨਹੀਂ ਕਰਾਇਆ, ਸੋਮਵਾਰ ਮੰਡੇ ਨੂੰ ਪੇਸ਼ ਹੋਣਾ ਸੀਗਾ, ਉਹਨਾਂ ਨੇ ਇਹ ਕਿਹਾ। ਤੇ ਮੈਂ ਵਾਪਿਸ ਆਇਆ ਤੇ ਦੁਕਾਨ ਨੂੰ ਤਾਲੇ ਮਾਰ ਕੇ ਤੇ ਘਰ ਚਲ ਗਏ ਆਪਣੇ।
ਹੁਣ ਪੁਲਿਸ ਕੋ ਆਏ ਤੇ ਪੁਲਿਸ ਵੱਲੋਂ ਕੀ ਕਾਰਵਾਈ ਹੋਈ?
ਪੁਲਿਸ ਕੋ ਆਏ ਆ ਤੇ ਪੁਲਿਸ ਕਹਿੰਦੀ ਹੈ ਜੀ ਆਪਾਂ ਨਾ ਤਾਲੇ ਮਰਵਾਉਣ 'ਚ ਤੇ ਨਾ ਤਾਲੇ ਖੁਲਵਾਉਣ 'ਚ ਹੈਗੇ ਆ, ਆਪਾਂ ਤੁਹਾਡਾ ਸਾਥ ਦੇਵਾਂਗੇ ਜ਼ਰੂਰ, ਪਰ ਤੁਹਾਨੂੰ ਆਪ ਹੀ ਇਹ ਪੈਰਵਾਈ ਕੋਰਟ ਰਾਹੀਂ ਕਰਨੀ ਪੈਣੀ ਹੈ ਸਰ।
ਸਟੇ ਲਿਆ ਤੁਸੀਂ?
ਸਟੇ ਲਿਆ ਸਰ, ਸਟੇ ਦੀ ਕਾਪੀ ਹੈ, ਸਭ ਕੁਝ ਹੈ, ਦੁਕਾਨ ਤੇ ਲੱਗੀ ਹੈ, ਦੁਕਾਨ ਤੋਂ ਸਟੇ ਪਾੜ ਕੇ ਵੀ ਲੈ ਗਏ ਆ।
ਹੁਣ ਦੁਕਾਨ ਬੰਦ ਹੈ ਜਾਂ ਖੁੱਲੀ ਹੈ?
ਦੁਕਾਨ ਸਰ ਬੰਦ ਹੈ, ਤਾਲੇ ਮਾਰੇ ਆਪਣੇ ਉਹਨਾਂ ਨੇ, ਦੋ ਤਾਲੇ ਮਾਰੇ ਲਿਆ ਕੇ ਨਵੇਂ।
ਅੱਛਾ ਅੱਛਾ।
ਅੰਦਰ ਜਿਹੜਾ ਤਾਲਾ ਪਿਆ ਸੀ ਉਹ ਦਿਓ ਸਟੇ ਦੇ ਦਾ। ਆਹ ਦੇਖੋ ਸਟੇ ਦੀ ਕਾਪੀ ਵੀ ਸਾਰੀ, ਸਟੇ ਕੋਰਟ ਵੱਲੋਂ ਸਟੇ ਮਿਲਿਆ। ਜੇ ਇਹਦੇ ਤੇ ਨਹੀਂ ਇਨਸਾਫ ਮਿਲੇਗਾ ਤੇ ਫਿਰ ਕਿਹਦੇ ਤੇ ਮਿਲਣਾ ਸਰ ਮੈਨੂੰ? ਮੈਨੂੰ ਇਨਸਾਫ ਦਿਓ ਸਰ। ਨਹੀਂ ਉਹਦੇ ਸਟੇ ਮਿਲਿਆ, ਜੇ ਮੇਰੇ ਕੋਲ ਕਾਗਜ਼ ਹੈਗੇ ਤੇ ਸਟੇ ਮਿਲਿਆ, ਉੱਦਾਂ ਥੋੜੀ ਮਿਲ ਜਾਣਾ ਸੀ।
ਪਗੜੀ ਵਗੈਰਾ ਵੀ ਕੋਈ?
ਸਭ ਕੁਝ ਦਿੱਤਾ ਸਰ। ਇਹ ਹੁਣ ਇਹ ਕਰਦੇ ਪਏ ਆ ਵੀ ਸ਼ੈਤਾਨੀਆਂ ਕਰਦੇ ਆ, ਮੈਨੂੰ ਤੰਗ ਕਰਦੇ ਆ, ਕਦੀ ਧਮਕੀਆਂ ਦਵਾਉਂਦੇ, ਕਦੀ ਇੱਧਰੋਂ ਕਦੀ ਉੱਧਰੋਂ, ਤੈਨੂੰ ਮਾਰ ਦਾਂਗੇ, ਤੈਨੂੰ ਕੁੱਟ ਦਾਂਗੇ ਜੇ ਤੂੰ ਦੁਕਾਨ ਨਹੀਂ ਖਾਲੀ ਕੀਤੀ ਜਾਂ ਕੁਛ ਨਹੀਂ ਕੀਤੀ। ਤੇ ਅੱਜ ਤਾਲੇ ਮਾਰ ਕੇ ਆਪਣੇ ਘਰ ਚਲ ਗਏ ਤੇ ਮੈਨੂੰ ਇਨਸਾਫ ਚਾਹੀਦਾ, ਇਨਸਾਫ ਦਿਓ। ਉਹਦੇ ਮੌਜੂਦਾ ਕੌਂਸਲਰ ਜਰਨੈਲ ਸਿੰਘ ਢੋੜ ਜੀ, ਉਹੀ ਜੋ ਕਰਾਉਂਦੇ ਉਹੀ ਕਰਾਉਂਦੇ ਸਰ। ਮੈਨੂੰ ਬਾਹਰੋਂ ਧਮਕੀਆਂ ਲਵਾਉਣ, ਇੱਧਰੋਂ ਲਵਾਉਣ, ਜਿੱਧਰੋਂ ਮਰਜ਼ੀ ਲਵਾਉਣ, ਉਹੀ ਕਰਾਉਂਦੇ ਪਏ ਸਰ। ਮੈਨੂੰ ਇਨਸਾਫ ਚਾਹੀਦਾ ਸਰ।